ਟਾਪੀਕੇ ਗੱਡੀ ਚਲਾਉਣ ਵਾਲੇ ਚਾਲਕ ਆਪਣੀ ਜਾਨ ਤਾਂ दांव ਤੇ ਲਗਾਉਂਦੇ ਹੀ ਨਹੀਂ ਪਰ ਰਾਹ ਜਾਂਦੇ ਵੇਖਸੂਰਾਂ ਦੀ ਜਾਨ ਵੀ ਖਤਰੇ ਵਿੱਚ ਪਾ ਦਿੰਦੇ ਨੇ ਮਾਮਲਾ ਇਸੇ ਤਰ੍ਹਾਂ ਫਲੋਰ ਵਿਖੇ ਬੀਤੇ ਦਿਨੀ ਸ਼ਰਾਬ ਦੇ ਨਸ਼ੇ ਵਿੱਚ ਧੋਤੇ ਇੱਕ ਆਟੋ ਚਾਲਕ ਨੇ ਜੂਸ ਦੀ ਰੇੜੀ ਤੇ ਖੜੇ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਸੀ ਆਟੋ ਨੌਜਵਾਨ ਨੂੰ ਕਾਫੀ ਦੂਰ ਤੱਕ ਘਸੀਟਦਾ ਲੈ ਗਿਆ ਸੀ ਜਿਸ ਕਾਰਨ ਦੀਪਕ ਨਾਮਕ ਨੌਜਵਾਨ ਗੰਭੀਰ ਰੂਪ ਵਿੱਚ ਸੱਖਮੀ ਹੋ ਗਿਆ ਸੀ ਜਿਸ ਦੀ ਗੰਭੀਰ ਹਾਲ ਦੇਖਦੇ ਹੋਏ ਉਸ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਸੀ ਪਰ ਗੰਭੀਰ ਹਾਲਤ ਕਾਰਨਦੀਪਕ ਦੀ ਬੀਤੇ ਦਿਨੀ ਮੌਤ ਹੋ ਗਈ। ਪੁਲਿਸ ਵਾਲੋ ਮੰਨਦਾ ਮਾਮਲਾ ਦਰਜ ਕਰਾ ਆਟੋ ਡਰਾਈਵਰ ਤੇ ਹੀ ਭਾਜ ਸ਼ੁਰੂ ਕਰ ਦਿੱਤੀ ਗਈ ਹੈ। ਟਰੋਡਾ ਪ੍ਰਾਈ ਮੇਰਾ ਜੂਸਪਿੰਡ ਜੂਸਪਿੰਡ ਜਾ ਰਿਹਾ ਸੀਗਾ। ਜੂਸਪਿੰਡ ਤੋਂ ਬਾਅਦ ਉਹ ਬਾਈਕ ਤੇ ਬੈਠਣ ਲੱਗਾ ਪਿੱਛੋਂ ਇੱਕ ਆਟੋ ਚਾਲਕ ਆਇਆ ਜਿਹਨੇ ਬਹੁਤ ਹੀ ਸ਼ਰਾਬ ਪੀਤੀ ਹੋਈ ਸੀਗੀ। ਸ਼ਰਾਬ ਪੀ ਕੇ ਸ਼ਰਾਬ ਦੇ ਨਸ਼ੇ 'ਚ ਉਹਨੇ ਨਾ ਮੇਰੇ ਭਰਾ ਦੇ ਵਿੱਚ ਆਟੋ ਮਾਰਿਆ। ਆਟੋ ਮਾਰ ਕੇ ਫਰਾਰ ਹੋ ਗਿਆ ਮੋਕੇ ਤੋਂ। ਮੈਨੂੰ ਪਤਾ ਲੱਗਾ ਮੈਂ ਜਾ ਕੇ ਆਟੋ ਵਾਲੇ ਨੂੰ ਘਿਰਿਆ। ਉਹਨੂੰ ਕਿਹਾ ਵੀ ਤੂੰ ਉਹਨੂੰ ਮਾਰ ਕੇ ਭੱਜ ਗਿਆ ਤੇ ਉਹਨੂੰ ਚੱਕ ਕੇ ਤਾਂ ਲੈ ਕੇ ਚਾਲ ਉਹਨੂੰ ਇੰਨੇ ਜਿਹੋ ਆ ਕੇ ਮੁੰਡੇ ਨੂੰ ਫਰਸਟ ایڈ ਦਿਵਾਣ ਦੀ ਹੈਗਾ ਉਹਨਾਂ ਨੇ ਮੇਰੇ ਤੇ ਹਤੋਾਈ ਕੀਤੀ ਉਹਨਾਂ ਦੇ ਬੰਦੇ ਮੈਂ ਕਹਿੰਦਾ ਕਿ ਉਹਨਾਂ ਦੇ ਬਤਵਾਦ ਕਾਰਵਾਈ ਕੀਤੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਨਹੀਂ ਹੁਣ ਉਹ ਜਿਹੜਾ ਡਰੈਕਸ਼ਨ ਦੇ ਲੜਕੇ ਦਾ ਕੀ ਹਾਲ ਡਰਕੇ ਦੀ ਡੈਥ ਹੋ ਗਈ ਸੀ ਲੜਕੇ ਦੀ ਡੈਥ ਹੋ ਗਈ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ ਮਿਤੀ 29 12 11 ਨੂੰ ਸ਼ਾਮ ਨੂੰ ਐਕਸੀਡੈਂਟ ਹੋਇਆ ਸੀਗਾ ਆਟੋ ਟੈਂਪੂ ਦੇ ਨਾਲ ਤੇ ਸਾਈਡ ਮਾਰ ਕੇ ਭੱਜ ਗਿਆ ਹੈਗਾ ਡਰਾਈਵਰ ਹਾਂਜੀ ਤੇ ਮੌਕੇ ਤੇਰਾ ਇਲਾਜ ਦੀਨਾਂ ਨੂੰ ਹੰਦੀ ਐਮਸੀ ਲਾਖਲ ਕਰਾਇਆ ਗਿਆ ਹਾਂ ਤੇ ਅਰੋੜਾ ਹਸਪਤਾਲ ਵੀ ਦਾਖਾ ਕਰਾਇਆ ਗਿਆ ਤੇ ਅੱਜ ਸਵੇਰੇ ਇਹਦੀ ਮੌਤ ਹੋ ਗਈ ਮੁੰਡੇ ਦੀਪਕ ਕੁਮਾਰ ਤੇ ਕੀ ਕਾਰਵਾਈ ਕਰਦੀ ਪੁਲਿਸ ਇਹਦੇ ਖਿਲਾਫ ਗੁਰਮਨ ਮਨਜੀਤ ਸਿੰਘ ਮੰਨਾ ਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ 304ਏ ਦਾ ਪਰਚਾ ਦਰਜਾ ਜਾ ਰਿਹਾ ਤੇ ਬੰਦਾ ਗ੍ਰਿਫਤਾਰ ਹੋ ਗਿਆ ਨਹੀਂ ਅਜੇ ਫਰਾਰ ਹੈ ਬੰਦਾ ਨੂੰ ਗ੍ਰਿਫਤਾਰ ਵਾਸਤੇ ਟੀਮ ਛੱਡੀ ਹੋਈ ਹੈ ਆਪਣੀ